ਤੇ ਚਲੋ ਉਧਰੋਂ ਭੱਜ ਗਿਆ, ਇੱਧਰ ਹੀ ਗੱਡੀ ਜਾਣ ਕੇ ਵੱਜ ਗਿਆ।
ਪਤਾ ਲੱਗਾ ਜਾਨਵਰ ਕਿਹੜਾ ਹੈਗਾ?
ਪਤਾ ਨਹੀਂ ਸਰ ਜਾਨਵਰ ਕਿਹੜਾ ਹੈ, ਅੰਨਾ ਨਹੀਂ ਪਤਾ ਕਿਹੜਾ ਵਾ। ਉਧਰੋਂ ਖੱਤੇ ਵੱਲ ਆਇਆ, ਉਧਰ ਆਣ ਕੇ ਵੱਜ ਗਿਆ ਗੱਡੀ ਦੇ ਵਿੱਚ।
ਜੰਗਲੀ ਜਾਨਵਰ ਹੈ?
ਪਤਾ ਨਹੀਂ ਸਰ, ਜੰਗਲੀ ਹੋਊਗਾ।
ਤੇ ਇੱਕਦਮ ਕਿਵੇਂ, ਕਿੱਦਾਂ ਰੋਡ ਪਾਰ ਕਰਕੇ ਆਇਆ?
ਹਾਂਜੀ, ਰੋਡ ਪਾਰ ਕਰਕੇ ਆਇਆ। ਉਧਰੋਂ ਅਸੀਂ ਉੱਥੇ ਖੜੇ ਸੀ, ਉੱਥੋਂ ਆਣ ਕੇ ਗੱਡੀ ਦੇ ਵਿੱਚ ਵੱਜਾ ਸੀ, ਤਾਂ ਹੀ ਉਧਰੋਂ ਦੇਖਣ ਆਏ ਸੀਗੇ, ਪਤਾ ਨਹੀਂ ਕੀ ਚੱਕਰ ਹੈ।
ਸੀਗੀ ਆ ਰਹੀ?
ਨਹੀਂ, ਗੱਡੀ ਪਤਾ ਨਹੀਂ ਤੇਜ਼ ਸੀ, ਅਸੀਂ ਉਧਰਲੀ ਸਾਈਡ ਸੀਗੇ ਸਰ, ਤਾਂ ਕਰਕੇ।
ਨੁਕਸਾਨ ਹੋਇਆ ਗੱਡੀ ਦਾ?
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ, ਤੁਹਾਨੂੰ ਵੀ ਦੇਖੋ, ਦੇਖ ਲਓ ਉਧਰ, ਤੁਹਾਨੂੰ ਪਤਾ ਲੱਗਦਾ ਹੀ ਆ ਗੱਡੀ ਦਾ ਨੁਕਸਾਨ ਕਿੰਨਾ ਹੋਇਆ ਪਿਆ, ਤਾਂ ਕਰਕੇ ਸਰ।
ਤੇ ਸੱਟਾਂ ਵਗੈਰਾ ਵੀ ਲੱਗੀਆਂ ਉਹਨਾਂ ਨੂੰ?
ਨਹੀਂ, ਬਚਾਅ ਵਾ, ਸੱਟ ਵਗੈਰਾ ਨਹੀਂ ਲੱਗੀ ਉਹਨਾਂ ਦੀ।
ਤੇ ਜਿਹੜਾ ਜਾਨਵਰ ਮਰ ਗਿਆ ਹੈਗਾ?
ਹਾਂਜੀ, ਦੇਖੋ ਸਰ ਚੱਲਦੇ ਵੀ ਆ, ਬਾਕੀ ਦੇਖੋ ਸਰ, ਪਤਾ ਨਹੀਂ ਕਿ ਮਰ ਵੀ ਸਕਦਾ।
आपका?
नवीन।
सर, कैसे ये दुर्घटना हुई है? ये जो जानवर है, कौन सा जानवर है?
मेरे को नहीं पता, मैं गाड़ी से आ रहा था, एकदम से आगे आ गया।
तो ये गाड़ी से आके टकराया?
हाँ जी।
तो ये जंगली जानवर है?
मैंने देखा नहीं अभी, जानवर जंगली है मेरे ख्याल में तो।
अच्छा, तो क्या नुकसान क्या हुआ गाड़ी का पूरा?
गाड़ी का सारा नुकसान देख रहे हो आप।
तो कितने लोग सवार थे इसमें?
दो।
दो लोग थे। आ कहाँ से रहे, जा कहाँ रहे थे?
जलंधर से आ रहे थे, नकोदर जा रहे थे।
अच्छा, तो ये जानवर पता लग पाया कौन सा जानवर है?
नहीं, मैंने देखा नहीं कभी।
तो वैसे बचाव रहा आपका?
हाँ, बचाव रहा।
चोट वगैरह तो नहीं आई?
नहीं, कोई चोट नहीं आई।
ਹਾਂ, ਹਰਿਆਣੇ ਚ ਰੋਜ਼ ਕਹਿੰਦੇ ਆ।
ਹਰਿਆਣੇ ਦੇ ਵਿੱਚ ਨੂੰ। ਹਾਂਜੀ, ਰੋਜ਼ ਕਿਹੜੇ ਉਹ ਬਾਰਡਰ ਨਹੀਂ ਜਿਹੜਾ ਬੰਮ ਨਾਲ ਦਾ, ਉੱਥੇ ਮੈਂ ਦੇਖੇ ਬਹੁਤ ਜ਼ਿਆਦੇ, ਉੱਥੇ ਜਿਹੜੀ ਭਾਖੜਾ ਨਹਿਰ ਉਹਦੇ ਨਾਲ ਨਾਲ।
कौन सा जानवर, कौन सा है?
ਇਹ ਵੈਸੇ ਤਾਂ ਇਹਨੂੰ ਕਈ ਤਾਂ ਗਾਂ ਕਹਿੰਦੇ, ਮੈਂ ਲੈ ਕੇ ਜ਼ਿਆਦਾ ਰੋਜ਼ ਗਾਂ ਹੀ, ਮੈਂ ਤਾਂ ਰੋਜ਼ ਗਾਂ ਹੀ ਕਹਿੰਦੇ ਇਹਨੂੰ, ਜਿਹੜਾ ਆ ਰੋਜ਼ ਹੀ ਕਹਿੰਦੇ, ਰੋਜ਼ ਹੀ ਕਹਿੰਦੇ ਜ਼ਿਆਦਾ।
नील गाय। अच्छा, तो ये मर गया कि जी रहा है?
ਹਾਂਜੀ, ਰੋਜ਼ ਹੀ ਆ। ਇਹ ਤਾਂ ਖਤਮ ਹੋ ਗਿਆ ਆ, ਖਤਮ ਹੋ ਗਿਆ ਹੁਣ। ਇਹਦਾ ਮੈਂ ਤਾਂ ਹੁਣੇ ਦੇਖਿਆ, ਇਹ ਵੱਡਾ ਮੈਂ ਕਹਿੰਦਾ ਇਹਦੇ ਦੱਸਦੇ ਆ ਉੱਪਰੋਂ, ਮੈਂ ਮਗਰ ਆਉਂਦਾ ਸੀਗਾ ਤੇ ਮੈਂ ਦੇਖਿਆ, ਮੈਂ ਕਿਹਾ ਪਤਾ ਨੀ ਕੀ ਹੋਇਆ ਮੂਹਰੇ ਨੁਕਸਾਨ, ਤਾਂ ਜਦ ਦੇਖਿਆ ਤੇ ਤਾਂ ਜਾਨਵਰ ਮਰ ਗਿਆ ਏ।
ਮੇਰਾ ਡਾਕਟਰ ਹਰਵਿੰਦਰ ਸਿੰਘ ਹੈ।
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਕਿ ਜਿਹੜਾ ਐਕਸੀਡੈਂਟ?
ਮੈਂ ਤਾਂ ਪਿੱਛੋਂ ਆ ਰਿਹਾ ਸੀ, ਮੈਂ ਦੇਖਿਆ, ਮੈਂ ਕਿ ਵੀ ਮੈਂ ਵੈਟਰਨਰੀ ਡਾਕਟਰ ਹਾਂ, ਮੈਨੂੰ ਲੱਗਿਆ ਵੀ ਜੇ ਜਾਨਵਰ ਜੀਂਦਾ ਤਾਂ ਇਹਨੂੰ ਥੋੜੀ ਜਿਹੀ ਫਸਟ ਏਡ ਦਿੱਤੀ ਜਾਵੇ, ਤਾਂ ਮੈਂ ਗੱਡੀ ਰੋਕ ਲਈ, ਪਰ ਇਹ ਮੈਂ ਦੇਖਿਆ ਕਿ ਤਾਂ ਡੈੱਡ ਹੋ ਚੁੱਕਿਆ।
ਪਰ ਨਹੀਂ, ਖਤਮ ਖਤਮ ਹੋ ਖਤਮ।
और ये कौन सा जानवर, कौन सा है ये?
ਹਾਂ, ਇਹ ਉਹ ਨੀਲ ਗਾਏ।
नील गाय है।
ਹਾਂ, ਨੀਲ ਗਾਏ।
तो इसके सांस चल रहे हैं कि खत्म हो गया ये?
ਨਹੀਂ, ਖਤਮ ਹੋ ਗਿਆ, ਡੈੱਡ ਹੋ ਗਿਆ। ਆਪਾਂ ਨੂੰ ਇਹ ਸੀਗਾ ਚਲੋ ਗੱਡੀ ਰੋਕ ਕੇ ਜੇ ਜਾਨ ਹੈਗੀ ਇਹਨੂੰ ਫਸਟ ਏਡ ਦੇ ਕੇ ਥੋੜਾ ਬਚਾ ਲਿਆ ਜਾਵੇ, ਪਰ ਇਹ 'ਚ ਸਾਹ ਹੀ ਹੈ ਨਹੀਂ ਗੇ।
ਤੇ ਚਲੋ ਉਧਰੋਂ ਭੱਜ ਗਿਆ, ਇੱਧਰ ਹੀ ਗੱਡੀ ਜਾਣ ਕੇ ਵੱਜ ਗਿਆ।
ਪਤਾ ਲੱਗਾ ਜਾਨਵਰ ਕਿਹੜਾ ਹੈਗਾ?
ਪਤਾ ਨਹੀਂ ਸਰ ਜਾਨਵਰ ਕਿਹੜਾ ਹੈ, ਅੰਨਾ ਨਹੀਂ ਪਤਾ ਕਿਹੜਾ ਵਾ, ਉਧਰੋਂ ਖੱਤੇ ਵੱਲ ਆਇਆ, ਉਧਰ ਆਣ ਕੇ ਵੱਜ ਗਿਆ ਗੱਡੀ ਦੇ ਵਿੱਚ।
जंगली जानवर है?
ਪਤਾ ਨਹੀਂ ਸਰ, ਜੰਗਲੀ ਹੋਊਗਾ ਇਹ।
ਤੇ ਇੱਕਦਮ ਕਿਵੇਂ, ਕਿਸਦਾ ਰੋਡ ਪਾਰ ਕਰਕੇ ਆਇਆ?
ਹਾਂਜੀ, ਰੋਡ ਪਾਰ ਕਰਕੇ ਆਇਆ ਉਧਰੋਂ। ਅਸੀਂ ਉੱਥੇ ਖੜੇ ਸੀ, ਉੱਥੋਂ ਆਣ ਕੇ ਗੱਡੀ ਦੇ ਵਿੱਚ ਵੱਜਾ ਸੀ, ਤਾਂ ਹੀ ਉਧਰੋਂ ਦੇਖਣ ਆਏ ਸੀਗੇ, ਪਤਾ ਨਹੀਂ ਕੀ ਚੱਕਰ ਹੈ।
ਗੱਡੀ ਤੇਜ਼ ਸੀਗੀ ਆ ਰਹੀ?
ਨਹੀਂ, ਗੱਡੀ ਪਤਾ ਨਹੀਂ ਤੇਜ਼ ਸੀ, ਅਸੀਂ ਉਧਰਲੀ ਸਾਈਡ ਸੀਗੇ ਸਰ, ਤਾਂ ਕਰਕੇ।
ਨੁਕਸਾਨ ਹੋਇਆ ਗੱਡੀ ਦਾ?
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ, ਤੁਹਾਨੂੰ ਵੀ ਦੇਖੋ, ਦੇਖ ਲਓ ਉੱਧਰ, ਤੁਹਾਨੂੰ ਪਤਾ ਲੱਗਦਾ ਹੀ ਆ ਗੱਡੀ ਦਾ ਨੁਕਸਾਨ ਕਿੰਨਾ ਹੋਇਆ ਪਿਆ, ਤਾਂ ਕਰਕੇ ਸਰ।
ਤੇ ਸੱਟਾਂ ਵਗੈਰਾ ਵੀ ਲੱਗੀਆਂ ਉਹਨਾਂ ਦੇ?
ਨਹੀਂ, ਬਚਾਅ ਵਾ, ਸੱਟ ਵਗੈਰਾ ਨਹੀਂ ਲੱਗੀ ਉਹਨਾਂ ਦੀ।
ਤੇ ਜਿਹੜਾ ਜਾਨਵਰ ਮਰ ਗਿਆ ਹੈਗਾ?
ਹਾਂਜੀ, ਦੇਖੋ ਸਰ ਚੱਲਦੇ ਵੀ ਆ, ਬਾਕੀ ਦੇਖੋ ਸਰ, ਪਤਾ ਨਹੀਂ ਕਿ ਮਰ ਵੀ ਸਕਦਾ ਹੁਣ।
आपका सर, कैसे ये दुर्घटना हुई है?
नवीन।
ये जो जानवर है, कौन सा जानवर है?
मेरे को नहीं पता, मैं गाड़ी से आ रहा था, एकदम से आगे आ गया।
तो ये गाड़ी से आके टकराया?
हाँ जी।
तो ये जंगली जानवर है?
मैंने देखा नहीं अभी, जानवर जंगली है मेरे ख्याल में तो।
अच्छा, तो क्या नुकसान क्या हुआ गाड़ी का पूरा?
गाड़ी का सारा नुकसान देख रहे हो आप।
तो कितने लोग सवार थे इसमें?
दो।
दो लोग थे। आ कहाँ से रहे, जा कहाँ रहे थे?
जलंधर से आ रहे थे, नकोदर जा रहे थे।
अच्छा, तो ये जानवर पता लग पाया कौन सा जानवर है?
नहीं, मैंने देखा नहीं कभी।
तो वैसे बचाव रहा आपका?
हाँ, बचाव रहा।
चोट वगैरह तो नहीं आई?
नहीं, कोई चोट नहीं आई।
ਹਾਂ, ਹਰਿਆਣੇ ਚ ਰੋਜ਼ ਕਰਦੇ ਆ।
ਹਰਿਆਣੇ ਦੇ ਵਿੱਚ ਨੂੰ। ਹਾਂਜੀ, ਰੋਜ਼ ਕਿਹੜੇ ਉਹ ਬਾਰਡਰ ਨਹੀਂ ਜਿਹੜਾ ਬੰਮ ਨਾਲ ਦਾ, ਉੱਥੇ ਮੈਂ ਦੇਖੇ ਬਹੁਤ ਜ਼ਿਆਦੇ, ਉੱਥੇ ਜਿਹੜੀ ਭਾਖੜਾ ਨਹਿਰ ਉਹਦੇ ਨਾਲ ਨਾਲ।
कौन सा जानवर, कौन सा है?
ਇਹ ਵੈਸੇ ਤਾਂ ਇਹਨੂੰ ਕਈ ਤਾਂ ਗਾਂ ਕਹਿੰਦੇ, ਮੈਂ ਲੈ ਕੇ ਜ਼ਿਆਦਾ ਰੋਜ਼ ਗਾਂ ਹੀ, ਮੈਂ ਤਾਂ ਰੋਜ਼ ਗਾਂ ਹੀ ਕਹਿੰਦੇ ਇਹਨੂੰ ਜਿਹੜਾ ਆ, ਰੋਜ਼ ਹੀ ਕਹਿੰਦੇ, ਰੋਜ਼ ਹੀ ਕਹਿੰਦੇ ਜ਼ਿਆਦਾ।
नील गाय। अच्छा, ये मर गया कि जी रहा है?
ਹਾਂਜੀ, ਰੋਜ਼ ਹੀ ਆ। ਇਹ ਤਾਂ ਖਤਮ ਹੋ ਗਿਆ ਆ, ਖਤਮ ਹੋ ਗਿਆ ਹੁਣ। ਇਹਦਾ ਮੈਂ ਤਾਂ ਹੁਣੇ ਦੇਖਿਆ, ਇਹ ਵੱਡਾ ਮੈਂ ਕਹਿੰਦਾ ਇਹਦੇ ਦੱਸਦੇ ਆ ਉੱਪਰੋਂ, ਮੈਂ ਮਗਰ ਆਉਂਦਾ ਸੀਗਾ ਤੇ ਮੈਂ ਦੇਖਿਆ, ਮੈਂ ਕਿਹਾ ਪਤਾ ਨੀ ਕੀ ਹੋਇਆ ਮੂਹਰੇ ਨੁਕਸਾਨ, ਤਾਂ ਜਦ ਦੇਖਿਆ ਤੇ ਤਾਂ ਜਾਨਵਰ ਮਰ ਗਿਆ ਏ।
तो
ਮੇਰਾ ਡਾਕਟਰ ਹਰਵਿੰਦਰ ਸਿੰਘ ਹੈ।
डॉक्टर साहब,
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਕਿ ਜਿਹੜਾ ਐਕਸੀਡੈਂਟ?
ਮੈਂ ਤਾਂ ਪਿੱਛੋਂ ਆ ਰਿਹਾ ਸੀ, ਮੈਂ ਦੇਖਿਆ, ਮੈਂ ਵੀ ਮੈਂ ਵੈਟਰਨਰੀ ਡਾਕਟਰ ਹਾਂ, ਮੈਨੂੰ ਲੱਗਿਆ ਵੀ ਜੇ ਜਾਨਵਰ ਜੀਂਦਾ ਤਾਂ ਇਹਨੂੰ ਥੋੜ੍ਹੀ ਜਿਹੀ ਫਸਟ ਏਡ ਦਿੱਤੀ ਜਾਵੇ, ਤਾਂ ਮੈਂ ਗੱਡੀ ਰੋਕ ਲਈ। ਪਰ ਇਹ ਮੈਂ ਦੇਖਿਆ ਕਿ ਤਾਂ ਡੈੱਡ ਹੋ ਚੁੱਕਿਆ।
ਪਰ ਨਹੀਂ, ਖਤਮ ਖਤਮ ਹੋ ਗਿਆ, ਖਤਮ।
ਹਾਂ, ਇਹ ਉਹ ਨੀਲ ਗਾਏ।
ये कौन सा जानवर, कौन सा है ये? नील गाय है।
ਹਾਂ, ਨੀਲ ਗਾਏ।
तो इसके सांस चल रहे हैं कि खत्म हो गया ये?
ਨਹੀਂ, ਖਤਮ ਹੋ ਗਿਆ, ਡੈੱਡ ਹੋ ਗਿਆ। ਆਪਾਂ ਨੂੰ ਇਹ ਸੀਗਾ ਚਲੋ ਗੱਡੀ ਰੋਕ ਕੇ ਜੇ ਜਾਨ ਹੈਗੀ ਇਹਨੂੰ ਫਸਟ ਏਡ ਦੇ ਕੇ ਥੋੜ੍ਹਾ ਬਚਾ ਲਿਆ ਜਾਵੇ, ਪਰ ਇਹ 'ਚ ਸਾਹ ਹੀ ਹੈ ਨਹੀਂ ਗੇ।
ਤੇ ਚਲੋ ਉਧਰੋਂ ਭੱਜ ਗਿਆ, ਇੱਧਰ ਹੀ ਗੱਡੀ ਜਾਣ ਕੇ ਵੱਜ ਗਿਆ।
ਪਤਾ ਲੱਗਾ ਜਾਨਵਰ ਕਿਹੜਾ ਹੈਗਾ?
ਪਤਾ ਨਹੀਂ ਸਰ ਜਾਨਵਰ ਕਿਹੜਾ ਇਹ, ਅੰਨਾ ਨਹੀਂ ਪਤਾ ਕਿਹੜਾ ਵਾ। ਉਧਰੋਂ ਖੱਤੇ ਵੱਲ ਆਇਆ, ਉਧਰ ਆਣ ਕੇ ਵੱਜ ਗਿਆ ਗੱਡੀ ਦੇ ਵਿੱਚ।
जंगली जानवर है?
ਪਤਾ ਨਹੀਂ ਸਰ, ਜੰਗਲੀ ਹੋਊਗਾ ਇਹ, ਤਾਂ ਕਰਕੇ।
ਤੇ ਇੱਕਦਮ ਕਿਵੇਂ, ਕਿਸਦਾ ਰੋਡ ਪਾਰ ਕਰਕੇ ਆਇਆ?
ਹਾਂਜੀ, ਰੋਡ ਪਾਰ ਕਰਕੇ ਆਇਆ ਉਧਰੋਂ। ਅਸੀਂ ਉੱਥੇ ਖੜੇ ਸੀ, ਉੱਥੋਂ ਆਣ ਕੇ ਗੱਡੀ ਦੇ ਵਿੱਚ ਵੱਜਾ ਸੀ, ਤਾਂ ਹੀ ਉਧਰੋਂ ਦੇਖਣ ਆਏ ਸੀਗੇ, ਪਤਾ ਨਹੀਂ ਕੀ ਚੱਕਰ ਹੈ।
ਗੱਡੀ ਤੇਜ਼ ਸੀਗੀ ਆ ਰਹੀ?
ਨਹੀਂ, ਗੱਡੀ ਪਤਾ ਨਹੀਂ ਤੇਜ਼ ਸੀ, ਅਸੀਂ ਉਧਰਲੀ ਸਾਈਡ ਸੀਗੇ ਸਰ, ਤਾਂ ਕਰਕੇ।
ਨੁਕਸਾਨ ਹੋਇਆ ਗੱਡੀ ਦਾ?
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ, ਤੁਹਾਨੂੰ ਵੀ ਦੇਖੋ, ਦੇਖ ਲਓ ਉੱਧਰ, ਤੁਹਾਨੂੰ ਪਤਾ ਲੱਗਦਾ ਹੀ ਆ ਗੱਡੀ ਦਾ ਨੁਕਸਾਨ ਕਿੰਨਾ ਹੋਇਆ ਪਿਆ, ਤਾਂ ਕਰਕੇ ਸਰ।
ਤੇ ਸੱਟਾਂ ਵਗੈਰਾ ਵੀ ਲੱਗੀਆਂ ਉਹਨਾਂ ਦੇ?
ਨਹੀਂ, ਬਚਾਅ ਵਾ, ਸੱਟ ਵਗੈਰਾ ਨਹੀਂ ਲੱਗੀ ਉਹਨਾਂ ਦੀ।
ਤੇ ਜਿਹੜਾ ਜਾਨਵਰ ਮਰ ਗਿਆ ਹੈਗਾ?
ਹਾਂਜੀ, ਦੇਖੋ ਸਰ ਚੱਲਦੇ ਵੀ ਆ, ਬਾਕੀ ਦੇਖੋ ਸਰ, ਪਤਾ ਨਹੀਂ ਕਿ ਮਰ ਵੀ ਸਕਦਾ ਹੁਣ।
आपका सर, कैसे ये दुर्घटना हुई है?
नवीन।
ये जो जानवर है, कौन सा जानवर है?
मेरे को नहीं पता, मैं गाड़ी से आ रहा था, एकदम से आगे आ गया।
तो ये गाड़ी से आके टकराया?
हाँ जी।
तो ये जंगली जानवर है?
मैंने देखा नहीं अभी, जानवर जंगली है मेरे ख्याल में तो।
अच्छा, तो क्या नुकसान क्या हुआ गाड़ी का पूरा?
गाड़ी का सारा नुकसान देख रहे हो आप।
तो कितने लोग सवार थे इसमें?
दो।
दो लोग थे। आ कहाँ से रहे, जा कहाँ रहे थे?
जलंधर से आ रहे थे, नकोदर जा रहे थे।
अच्छा, तो ये जानवर पता लग पाया कौन सा जानवर है?
नहीं, मैंने देखा नहीं कभी।
तो वैसे बचाव रहा आपका?
हाँ, बचाव रहा।
चोट वगैरह तो नहीं आई?
नहीं, कोई चोट नहीं आई।
हाँ, ਹਰਿਆਣੇ ਚ ਰੋਜ਼ ਕਰਦੇ ਆ।
ਹਰਿਆਣੇ ਦੇ ਵਿੱਚ ਨੂੰ। ਹਾਂਜੀ, ਰੋਜ਼ ਕਿਹੜੇ ਉਹ ਬਾਰਡਰ ਨਹੀਂ ਜਿਹੜਾ ਬੰਮ ਨਾਲ ਦਾ, ਉੱਥੇ ਮੈਂ ਦੇਖੇ ਬਹੁਤ ਜ਼ਿਆਦੇ, ਉੱਥੇ ਜਿਹੜੀ ਭਾਖੜਾ ਨਹਿਰ ਉਹਦੇ ਨਾਲ ਨਾਲ।
कौन सा जानवर, कौन सा है?
ਇਹ ਵੈਸੇ ਤਾਂ ਇਹਨੂੰ ਕਈ ਤਾਂ ਗਾਂ ਕਹਿੰਦੇ, ਮੈਂ ਲੈ ਕੇ ਜ਼ਿਆਦਾ ਰੋਜ਼ ਗਾਂ ਹੀ, ਮੈਂ ਤਾਂ ਰੋਜ਼ ਗਾਂ ਹੀ ਇਹਨੂੰ ਜਿਹੜਾ ਆ ਰੋਜ਼ ਹੀ ਕਹਿੰਦੇ, ਰੋਜ਼ ਹੀ ਕਹਿੰਦੇ ਜ਼ਿਆਦਾ।
नील गाय। अच्छा, तो ये मर गया कि जी रहा है?
ਹਾਂਜੀ, ਰੋਜ਼ ਹੀ ਆ। ਇਹ ਤਾਂ ਖਤਮ ਹੋ ਗਿਆ ਆ, ਖਤਮ ਹੋ ਗਿਆ ਹੁਣ। ਇਹਦਾ ਮੈਂ ਤਾਂ ਹੁਣੇ ਦੇਖਿਆ, ਇਹ ਵੱਡਾ ਮੈਂ ਕਹਿੰਦਾ ਇਹਦੇ ਦੱਸਦੇ ਆ ਉੱਪਰੋਂ, ਮੈਂ ਮਗਰ ਆਉਂਦਾ ਸੀਗਾ ਤੇ ਮੈਂ ਦੇਖਿਆ, ਮੈਂ ਕਿਹਾ ਪਤਾ ਨੀ ਕੀ ਹੋਇਆ ਮੂਹਰੇ ਨੁਕਸਾਨ, ਤਾਂ ਜਦ ਦੇਖਿਆ ਤੇ ਤਾਂ ਜਾਨਵਰ ਮਰ ਗਿਆ ਏ।
तो
ਮੇਰਾ ਡਾਕਟਰ ਹਰਵਿੰਦਰ ਸਿੰਘ ਹੈ।
डॉक्टर साहब,
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਕਿ ਜਿਹੜਾ ਐਕਸੀਡੈਂਟ?
ਮੈਂ ਤਾਂ ਪਿੱਛੋਂ ਆ ਰਿਹਾ ਸੀ, ਮੈਂ ਦੇਖਿਆ, ਮੈਂ ਵੀ ਮੈਂ ਵੈਟਰਨਰੀ ਡਾਕਟਰ ਹਾਂ, ਮੈਨੂੰ ਲੱਗਿਆ ਵੀ ਜੇ ਜਾਨਵਰ ਜੀਂਦਾ ਤਾਂ ਇਹਨੂੰ ਥੋੜ੍ਹੀ ਜਿਹੀ ਫਸਟ ਏਡ ਦਿੱਤੀ ਜਾਵੇ, ਤਾਂ ਮੈਂ ਗੱਡੀ ਰੋਕ ਲਈ, ਪਰ ਇਹ ਮੈਂ ਦੇਖਿਆ ਕਿ ਇਹ ਤਾਂ ਡੈੱਡ ਹੋ ਚੁੱਕਿਆ।
ਪਰ ਨਹੀਂ, ਖਤਮ ਖਤਮ ਹੋ ਗਿਆ, ਖਤਮ ਹੋ ਗਿਆ।
ਹਾਂ, ਇਹ ਉਹ ਨੀਲ ਗਾਏ।
ये कौन सा जानवर, कौन सा है ये? नीलगाय है।
ਹਾਂ, ਨੀਲ ਗਾਏ।
तो इसके सांस चल रहे हैं कि खत्म हो गए?
ਨਹੀਂ, ਖਤਮ ਹੋ ਗਿਆ, ਡੈੱਡ ਹੋ ਗਿਆ। ਆਪਾਂ ਨੂੰ ਇਹ ਸੀਗਾ ਚਲੋ ਗੱਡੀ ਰੋਕ ਕੇ ਜੇ ਜਾਨ ਹੈਗੀ ਇਹਨੂੰ ਫਸਟ ਏਡ ਦੇ ਕੇ ਥੋੜ੍ਹਾ ਬਚਾ ਲਿਆ ਜਾਵੇ, ਪਰ ਇਹ 'ਚ ਸਾਹ ਹੀ ਹੈ ਨਹੀਂ ਗੇ।
ਤੇ ਚਲੋ ਉਧਰੋਂ ਭੱਜ ਗਿਆ, ਇੱਧਰ ਹੀ ਗੱਡੀ ਜਾਣ ਕੇ ਵੱਜ ਗਿਆ।
ਪਤਾ ਲੱਗਾ ਜਾਨਵਰ ਕਿਹੜਾ ਹੈਗਾ?
ਪਤਾ ਨਹੀਂ ਸਰ ਜਾਨਵਰ ਕਿਹੜਾ ਇਹ, ਅੰਨਾ ਨਹੀਂ ਪਤਾ ਕਿਹੜਾ ਵਾ। ਉਧਰੋਂ ਖੱਤੇ ਵੱਲ ਆਇਆ, ਉਧਰ ਆਣ ਕੇ ਵੱਜ ਗਿਆ ਗੱਡੀ ਦੇ ਵਿੱਚ।
ਜੰਗਲੀ ਜਾਨਵਰ ਹੈ?
ਪਤਾ ਨਹੀਂ ਸਰ, ਜੰਗਲੀ ਹੋਊਗਾ ਤਾਂ ਕਰਕੇ।
ਤੇ ਇੱਕਦਮ ਕਿਵੇਂ, ਕਿਸਦਾ ਰੋਡ ਪਾਰ ਕਰਕੇ ਆਇਆ?
ਹਾਂਜੀ, ਰੋਡ ਪਾਰ ਕਰਕੇ ਆਇਆ ਉੱਧਰੋਂ, ਅਸੀਂ ਉੱਥੇ ਖੜੇ ਸੀ, ਉੱਥੋਂ ਆਣ ਕੇ ਗੱਡੀ ਦੇ ਵਿੱਚ ਵੱਜਾ ਸੀ, ਤਾਂ ਹੀ ਉੱਧਰੋਂ ਦੇਖਣ ਆਏ ਸੀਗੇ, ਪਤਾ ਨਹੀਂ ਕੀ ਚੱਕਰ ਹੈ।
ਗੱਡੀ ਤੇਜ਼ ਸੀਗੀ ਆ ਰਹੀ?
ਨਹੀਂ, ਗੱਡੀ ਪਤਾ ਨਹੀਂ ਤੇਜ਼ ਸੀ, ਅਸੀਂ ਉੱਧਰਲੀ ਸਾਈਡ ਸੀਗੇ ਸਰ, ਤਾਂ ਕਰਕੇ।
ਨੁਕਸਾਨ ਹੋਇਆ ਗੱਡੀ ਦਾ?
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਰ, ਤੁਹਾਨੂੰ ਵੀ ਦੇਖੋ, ਦੇਖ ਲਓ ਉੱਧਰ, ਤੁਹਾਨੂੰ ਪਤਾ ਲੱਗਦਾ ਹੀ ਆ ਗੱਡੀ ਦਾ ਨੁਕਸਾਨ ਕਿੰਨਾ ਹੋਇਆ ਪਿਆ, ਤਾਂ ਕਰਕੇ ਸਰ।
ਤੇ ਸੱਟਾਂ ਵਗੈਰਾ ਵੀ ਲੱਗੀਆਂ ਉਹਨਾਂ ਨੂੰ?
ਨਹੀਂ, ਬਚਾਅ ਵਾ, ਸੱਟ ਵਗੈਰਾ ਨਹੀਂ ਲੱਗੀ ਉਹਨਾਂ ਦੀ।
ਤੇ ਜਿਹੜਾ ਜਾਨਵਰ ਮਰ ਗਿਆ ਹੈਗਾ?
ਹਾਂਜੀ, ਦੇਖੋ ਸਰ ਚੱਲਦੇ ਵੀ ਆ, ਬਾਕੀ ਦੇਖੋ ਸਰ, ਪਤਾ ਨਹੀਂ ਕਿ ਮਰ ਵੀ ਸਕਦਾ।
आपका सर, कैसे ये दुर्घटना हुई है?
नवीन।
ये जो जानवर है, कौन सा जानवर है?
मेरे को नहीं पता, मैं गाड़ी से आ रहा था, एकदम से आगे आ गया।
तो ये गाड़ी से आके टकराया?
हाँ जी।
तो ये जंगली जानवर है?
मैंने देखा नहीं अभी, जानवर जंगली है मेरे ख्याल में तो।
अच्छा, तो क्या नुकसान क्या हुआ गाड़ी का पूरा?
गाड़ी का सारा नुकसान देख रहे हो आप।
तो कितने लोग सवार थे इसमें?
दो।
दो लोग थे। आ कहाँ से रहे, जा कहाँ रहे थे?
जलंधर से आ रहे थे, नकोदर जा रहे थे।
अच्छा, तो ये जानवर पता लग पाया कौन सा जानवर है?
नहीं, मैंने देखा नहीं कभी।
तो वैसे बचाव रहा आपका?
हाँ, बचाव रहा।
चोट वगैरह तो नहीं आई?
नहीं, कोई चोट नहीं आई।
हाँ, ਹਰਿਆਣੇ 'ਚ ਰੋਜ਼ ਕਹਿੰਦੇ ਆ।
ਹਰਿਆਣੇ ਦੇ ਵਿੱਚ ਨੂੰ। ਹਾਂਜੀ, ਰੋਜ਼ ਕਿਹੜੇ ਉਹ ਬਾਰਡਰ ਨਹੀਂ ਜਿਹੜਾ ਬੰਮ ਨਾਲ ਦਾ, ਉੱਥੇ ਮੈਂ ਦੇਖੇ ਬਹੁਤ ਜ਼ਿਆਦੇ ਉੱਥੇ ਜਿਹੜੀ ਭਾਖੜਾ ਨਹਿਰ ਉਹਦੇ ਨਾਲ ਨਾਲ।
कौन सा जानवर, कौन सा है?
ਇਹ ਵੈਸੇ ਤਾਂ ਇਹਨੂੰ ਕਈ ਤਾਂ ਗਾਂ ਕਹਿੰਦੇ, ਮੈਂ ਲੈ ਕੇ ਜ਼ਿਆਦਾ ਰੋਜ਼ ਗਾਂ ਹੀ, ਮੈਂ ਤਾਂ ਰੋਜ਼ ਗਾਂ ਹੀ ਕਹਿੰਦੇ ਇਹਨੂੰ ਜਿਹੜਾ ਆ, ਰੋਜ਼ ਹੀ ਕਹਿੰਦੇ, ਰੋਜ਼ ਹੀ ਕਹਿੰਦੇ ਜ਼ਿਆਦਾ।
नील गाय। अच्छा, ये मर गया कि जी रहा है?
ਹਾਂਜੀ, ਰੋਜ਼ ਹੀ ਆ। ਇਹ ਤਾਂ ਖਤਮ ਹੋ ਗਿਆ ਆ, ਖਤਮ ਹੋ ਗਿਆ ਹੁਣ। ਇਹਦਾ ਮੈਂ ਤਾਂ ਹੁਣੇ ਦੇਖਿਆ, ਇਹ ਵੱਡਾ ਮੈਂ ਕਹਿੰਦਾ ਇਹਦੇ ਦੱਸਦੇ ਆ ਉੱਪਰੋਂ, ਮੈਂ ਮਗਰ ਆਉਂਦਾ ਸੀਗਾ ਤੇ ਮੈਂ ਦੇਖਿਆ, ਮੈਂ ਕਿਹਾ ਪਤਾ ਨੀ ਕੀ ਹੋਇਆ ਮੂਹਰੇ ਨੁਕਸਾਨ।
तो
ਤਾਂ ਜਦ ਦੇਖਿਆ ਤੇ ਤਾਂ ਜਾਨਵਰ ਮਰ ਗਿਆ ਏ।
ਮੇਰਾ ਡਾਕਟਰ ਹਰਵਿੰਦਰ ਸਿੰਘ ਹੈ।
हाँ, डॉक्टर साहब।
ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਕਿ ਜਿਹੜਾ ਐਕਸੀਡੈਂਟ?
ਮੈਂ ਤਾਂ ਪਿੱਛੋਂ ਆ ਰਿਹਾ ਸੀ, ਮੈਂ ਦੇਖਿਆ, ਮੈਂ ਕਿ ਵੀ ਮੈਂ ਵੈਟਰਨਰੀ ਡਾਕਟਰ ਹਾਂ, ਮੈਨੂੰ ਲੱਗਿਆ ਵੀ ਜੇ ਜਾਨਵਰ ਜੀਂਦਾ ਤਾਂ ਇਹਨੂੰ ਥੋੜ੍ਹੀ ਜਿਹੀ ਫਸਟ ਏਡ ਦਿੱਤੀ ਜਾਵੇ, ਤਾਂ ਮੈਂ ਗੱਡੀ ਰੋਕ ਲਈ, ਪਰ ਇਹ ਮੈਂ ਦੇਖਿਆ ਕਿ ਇਹ ਤਾਂ ਡੈੱਡ ਹੋ ਚੁੱਕਿਆ।
ਆ ਨਹੀਂ, ਖਤਮ ਖਤਮ ਹੋ ਗਿਆ, ਖਤਮ ਹੋ ਗਿਆ, ਖਤਮ।
और ये कौन सा जानवर, कौन सा है ये?
ਹਾਂ, ਇਹ ਉਹ ਨੀਲ ਗਾਏ।
नील गाय है।
ਹਾਂ, ਨੀਲ ਗਾਏ।
तो इसके सांस चल रहे हैं कि खत्म हो गए हैं?
ਨਹੀਂ, ਖਤਮ ਹੋ ਗਿਆ, ਡੈੱਡ ਹੋ ਗਿਆ। ਆਪਾਂ ਨੂੰ ਇਹ ਸੀਗਾ ਚਲੋ ਗੱਡੀ ਰੋਕ ਕੇ ਜੇ ਜਾਨ ਹੈਗੀ ਇਹਨੂੰ ਫਸਟ ਏਡ ਦੇ ਕੇ ਥੋੜ੍ਹਾ ਬਚਾ ਲਿਆ ਜਾਵੇ, ਪਰ ਇਹ 'ਚ ਸਾਹ ਹੀ ਹੈ ਨਹੀਂ ਗੇ।